ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਵੋਚ ਹੈ ਖੋ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ, ਪੂਰਨ ਸਤਿਗੁਰ ਗਿਆਨ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਸੰਤ ਸਰਨ ਜੋ ਜਨ ਪਰੈ, ਸੋ ਜਨ ਉਦਰਨ ਹਾਰ। ਸੰਤ ਕੇ ਨਿੰਦਾ ਨਾਨਕਾ, ਬਾਹਰ ਬਾਹਰ ਅਵਤਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਜ ਸੁਭਾਏ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸਰਨ ਪਿਆ ਸੁਖ ਪਾਈਐ, ਬਾਹੁੜ ਦੁਖ ਨਾ ਹੋਈ। ਰਹਾਉ। ਵਡ ਭਾਗੀ ਸਾਧੁ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ।
ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਨਿਮਰਤਾ ਸਹਿਤ ਬੇਨਤੀ ਹੈ, ਕਿਉਂਕਿ ਅੱਜ ਤੋਂ ਨਹੀਂ ਬੜੇ ਲੰਮੇ ਸਮੇਂ ਤੋਂ ਜਿਤਨਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ ਭਾਈ ਸਾਹਿਬ ਜੀ ਨੇ ਕੀਤਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਮੈਂ ਤਾਂ ਦੇਖਦਾ ਜਦੋਂ ਅਸੀਂ ਚਾਰ ਧਾਰਨਾ ਪੜ੍ਹ ਲਈਏ, ਸਮਾਂ ਸਮਾਪਤ ਹੋਵੇ, ਜਦੇ ਢੋਲਕੀਆਂ ਚਿਮਟੇ ਚੱਕ ਕੇ ਬਸ ਗੱਡੀ 'ਚ। ਪਰ ਭਾਈ ਸਾਹਿਬ ਜੀ ਵੱਲੋਂ ਬੇਨਤੀ ਹੈ, ਜਿਤਨੀ ਦੇਰ ਤੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਵਿੱਚ ਸੁਭਾਏਮਾਨ ਨੇ, ਭਾਈ ਉਵੇਂ ਹੀ ਇਕਾਗਰਤਾ ਬਣਾ ਕੇ ਰੱਖਣੀ, ਬਸ ਥੋੜ੍ਹੇ ਸਮੇਂ ਜੇ ਦੀ ਹੋਰ ਲੋੜ ਹੈ। ਸਤਿਗੁਰੂ ਜੀ ਨੇ ਆਪਣੀ ਅਪਾਰ ਕਿਰਪਾ ਕੀਤੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਜੋ ਅਰਦਾਸ ਬੇਨਤੀਆਂ ਜੋਦੜੀਆਂ ਕਰਕੇ ਸ਼੍ਰੀ ਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ USA America ਵਾਲਿਆਂ ਨੇ ਇਹ ਸਮਾਨ ਸਮਾਗਮ ਪਰ ਆਰੰਭ ਕੀਤੇ ਸੀ। ਗੁਰੂ ਸਾਹਿਬ ਦੀ ਅਪਾਰ ਕਿਰਪਾ ਦੁਆਰਾ ਇਹ 4 ਦਿਨਾਂ ਦੇ ਸਮਾਗਮਾਂ ਦੀ ਸੰਪੂਰਨਤਾ ਹੋਈ ਹੈ। ਕੋਟਾਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਆਓ, ਮੇਰੇ ਮਨ ਦੇ ਵਿੱਚ ਬੜੀ ਦੇਰ ਤੋਂ ਇੱਕ ਖਿਆਲ ਜਾ ਰਿਹਾ ਸੀ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਦੀ ਉਹ ਗੱਲ ਕਰਨੀ ਹੈ ਬਸ। ਮੈਂ ਆਪਣੀ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਦੋ ਸਾਧੂ ਦੇਖੇ ਨੇ ਜਿਹੜੇ ਆਉਣ ਵਾਲੇ ਨੌਜਵਾਨਾਂ ਨੂੰ, ਬੱਚਿਆਂ ਨੂੰ ਪੰਥ ਦੇ ਨਾਲ ਜੋੜਦੇ। ਪਹਿਲੇ ਸੰਤ ਕੌਣ ਸੀ ਮੇਰੀ ਜ਼ਿੰਦਗੀ ਦੇ ਵਿੱਚ? ਸ਼੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਦਾਸਰਿਆਂ ਦੇ ਘਰ ਪਹਿਲੀ ਵਾਰੀ ਸੈਂਪਲੀ ਸਾਹਿਬ ਦੇ ਵਿੱਚ ਅੰਮ੍ਰਿਤ ਸੰਚਾਰ ਕੀਤਾ, ਜਿੱਥੇ 4500 4700 ਨੌਜਵਾਨਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ। ਦੂਸਰੇ ਮੇਰੀ ਜ਼ਿੰਦਗੀ ਦੇ ਵਿੱਚ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ, ਉਹ ਭਾਈ ਸਾਹਿਬ ਸਾਖਸ਼ਾਤ ਆਪਣੇ ਸਾਹਮਣੇ ਸਟੇਜ ਦੇ ਉੱਤੇ ਸੁਭਾਏਮਾਨ, ਜਿਨ੍ਹਾਂ ਨੇ ਨੌਜਵਾਨ ਜਿਹੜੇ ਅੱਜ ਦਮਾਲੇ ਬੰਨ੍ਹਦੇ ਨੇ, ਨੌਜਵਾਨ ਜਿਹੜੇ ਸਿਰ ਤੇ ਦਸਤਾਰਾਂ ਸਜਾਉਂਦੇ ਨੇ, ਇਹ ਕੇਵਲ ਤੇ ਕੇਵਲ ਦੂਸਰੇ ਮੇਰੀ ਜ਼ਿੰਦਗੀ ਦੇ ਵਿੱਚ ਬੜੇ ਮੇਰਾ ਸਾਧੂਆਂ ਦੇ ਨਾਲ, ਨਾਨਕਸਰ ਦੀ ਸੰਪਰਦਾ ਨਾਲ ਵੀ, ਰਾੜਾ ਸਾਹਿਬ ਦੇ ਨਾਲ ਵੀ ਮੇਰਾ ਬਹੁਤ ਪ੍ਰੇਮ ਹੈ। ਮੇਰੇ ਬ੍ਰਦਰ ਵੀ ਭੋਲਾ ਜੀ ਨਾਨਕਸਰ ਸਿੰਘੜੇ, ਗੁਰੂ ਕੀ ਸੰਗਤ, ਪਰ ਭਾਈ ਸਾਹਿਬ ਜੀ ਨੇ ਜੋ ਅੱਜ ਵੀ ਭਾਵੇਂ ਆਪਾਂ ਦੇਖਦੇ ਹਾਂ ਕਿੰਨੀਆਂ ਪਾਬੰਦੀਆਂ ਲੱਗੀਆਂ, ਕਿਤਨਾ ਕੁਝ ਹੋਇਆ, ਕੀ ਹਾਲਾਤ, ਪਰ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਚਰਨਾਂ ਵਿੱਚ ਇੱਕ ਮੈਂ ਅਰਦਾਸ ਸੰਗਤੀ ਰੂਪ ਦੇ ਵਿੱਚ ਕਰਦਾ, ਗਰੀਬ ਨਵਾਜ ਜੇ ਪਹਿਲਾਂ ਵਾਂਗ ਦੀਵਾਨ ਲੱਗ ਜਾਣ ਪੈਣ, ਫਿਰ ਸਾਡੇ ਨੌਜਵਾਨ ਜਿਹੜੇ ਆ ਅੱਜ ਦਲਦਲ ਦੇ ਵਿੱਚ ਫਸੇ ਆ ਨਾ, ਇਹ ਬਚ ਸਕਦੇ ਨੇ, ਇਹਨਾਂ ਨੂੰ ਬਚਾਇਆ ਜਾ ਸਕਦਾ ਹੈ। ਅੱਜ ਤੋਂ 4 ਦਿਨ ਪਹਿਲਾਂ ਮੇਰੇ ਸ਼ਹਿਰ ਮੋਹਾਲੀ ਦੇ ਵਿੱਚ ਕੁੰਬੜੇ ਦੇ ਵਿੱਚ ਨਾ ਤਾਂ ਮਾਰਨ ਵਾਲੇ ਭਈਆਂ ਦਾ ਪਤਾ ਲੱਗ ਰਿਹਾ ਸੀ, ਨਾ ਮਰਨ ਵਾਲੇ ਪੰਜਾਬੀਆਂ ਦਾ ਪਤਾ ਲੱਗ ਰਿਹਾ ਸੀ। ਮਾਰਨ ਵਾਲਾ ਕੌਣ ਹੈ ਤੇ ਮਰਨ ਵਾਲਾ ਕੌਣ ਹੈ? ਕਾਰਨ ਕੀ ਹੈ? ਸਾਡੇ ਮੂੰਹ ਤੇ ਦਾੜੇ ਨਹੀਂ ਰਹੇ, ਸਾਡੇ ਸਿਰਾਂ ਤੇ ਕੇਸਕੀਆਂ ਦਸਤਾਰਾਂ ਨਹੀਂ ਰਹੀਆਂ, ਸਾਡੀ ਪਹਿਚਾਣ ਨਹੀਂ ਰਹੀ। ਇਹ ਗਰੀਬ ਨਵਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਤੁਹਾਡਾ 555ਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਾਡੀ ਪੰਥ ਦੀ, ਸਾਡੀ ਸੰਗਤ ਦੀ, ਸਾਡੇ ਮਹਾਂਪੁਰਸ਼ਾਂ ਦੀ ਤੁਹਾਡੇ ਚਰਨਾਂ ਵਿੱਚ ਇੱਕ ਅਰਦਾਸ ਹੈ ਮਹਾਰਾਜ, ਜੇ ਸਾਡੇ ਪੰਥ ਨੂੰ ਬਚਾ ਸਕਦੇ ਨੇ ਤਾਂ ਰੱਬ ਰੱਤੀਆਂ ਰੂਹਾਂ ਬਚਾ ਸਕਦੀਆਂ ਨੇ। ਇਹਨਾਂ ਨੂੰ ਪਹਿਲਾਂ ਵਾਂਗ ਖੁੱਲ੍ਹੇ ਦੀਵਾਨ ਸਜਾਉਣ ਦੀ ਗਰੀਬ ਨਵਾਜ ਆਗਿਆ ਬਖਸ਼ਿਸ਼ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਵਿਰਸੇ ਨੂੰ ਸੰਭਾਲ ਸਕੀਏ। ਭਾਈ ਸਾਹਿਬ ਜੀ ਦੇ ਜੇ ਆਪਾਂ ਕਹੀਏ ਧੰਨਵਾਦ, ਮੇਰੇ ਕੋਲ ਤਾਂ ਕੋਈ ਸ਼ਬਦ ਨਹੀਂ। ਜਿਤਨੇ ਕਦਮ ਵੀ ਚੱਲ ਕੇ ਆਏ, ਇਹਨਾਂ ਦਾ ਚੱਲਿਆ ਇੱਕ ਇੱਕ ਕਦਮ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ USA ਵਾਲੇ, ਉਹਨਾਂ ਦਾ ਸਮੁੱਚਾ ਪਰਿਵਾਰ, ਇੱਥੋਂ ਦੇ ਪ੍ਰਬੰਧਕ ਪ੍ਰਧਾਨ ਸਾਹਿਬ, ਪੂਜਨੀਕ ਮਾਤਾ ਜੀ, ਸਾਰਿਆਂ ਦੇ ਚੱਲਿਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਕੁਝ ਸ਼ਬਦ ਮੇਰੇ ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ USA ਵਾਲੇ, ਬਦਨਪੁਰ ਵਾਲੇ, ਸੈਦ ਖੇੜੀ ਵਾਲੇ, ਆਪ ਗੁਰੂ ਕੀਆਂ ਸੰਗਤਾਂ ਨਾਲ ਸਾਂਝੇ ਕਰਨਗੇ ਜੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਸਰੂਪ ਗੁਰੂ ਕਾ ਖਾਲਸਾ ਸਾਧ ਸੰਗਤ ਜੀਓ, ਆਪ ਸਾਰਿਆਂ ਨੂੰ ਵਧਾਈਆਂ ਹੋਣ। ਕਈ ਦਿਨਾਂ ਤੋਂ ਆਪਾਂ ਸਾਰੇ ਇਹ ਸਮਾਗਮ ਆਰੰਭੇ ਸਨ, ਅੱਜ 11ਵੇਂ ਦਿਨ ਦੀ ਸਮਾਪਤੀ ਹੋਈ ਹੈ, ਜਿੱਥੇ ਆਪ ਸਾਰੇ ਰੱਬ ਵਰਗੀਆਂ ਰੰਗੀਆਂ ਰੂਹਾਂ ਬੈਠੇ ਹੋ। ਅਤੀ ਸਤਿਕਾਰਯੋਗ ਸਾਰੇ ਮਹਾਂਪੁਰਖ, ਗੁਣੀ ਗਿਆਨੀ, ਢਾਡੀ ਰਾਗੀ ਜਿਤਨੇ ਵੀ ਇਸ ਸਟੇਜ ਤੋਂ ਕੀਰਤਨ ਕਰਕੇ ਗਏ ਨੇ, ਸਭ ਦਾ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਮੇਰੇ ਬੜੇ ਹੀ ਸਤਿਕਾਰਯੋਗ, ਜਿਨ੍ਹਾਂ ਨੇ 2003 ਦੇ ਵਿੱਚ ਜੂਨ ਦਾ ਮਹੀਨਾ ਸੀ। ਬਦਨਪੁਰ ਅੱਡੇ ਦੇ ਵਿੱਚ ਪਰਲੀ ਸਾਈਡ 4-5 ਕਿੱਲਿਆਂ ਦੇ ਟੱਕ ਵਿੱਚ ਦੀਵਾਨ ਲੱਗੇ ਸਨ। ਮਹਾਂਪੁਰਖਾਂ ਦੇ 3 ਦੀਵਾਨ ਦਿਨ ਦੇ ਸਨ। ਉਸ ਵਕਤ ਅਸੀਂ ਅਜੇ ਨਵੇਂ-ਨਵੇਂ ਇਸ ਜਗ੍ਹਾ ਨੂੰ ਖਰੀਦਿਆ ਹੀ ਸੀਗਾ। ਭਾਈ ਸਾਹਿਬ ਹੋਣਾ ਨਾਲ, ਬਾਬਾ ਜੀ ਨਾਲ ਬੜਾ ਪਿਆਰ ਸੀ। ਰਾਜਪੁਰੇ ਝੰਡਾ ਗਰਾਊਂਡ ਦੇ ਵਿੱਚ ਬਹੁਤ ਵੱਡੇ ਉੱਚੇ ਪੱਧਰ ਤੇ ਪਹਿਲੀ ਵਾਰ ਭਾਈ ਸਾਹਿਬ ਹੋਣਾ ਦਾ ਸਮਾਗਮ ਹੋਇਆ ਸੀ। ਉਹ ਸਾਰੀ ਵਾਗਡੋਰ ਅਸੀਂ ਆਪ ਸੰਭਾਲੀ ਸੀ। ਉਸ ਵਕਤ ਸੜਕਾਂ ਤੇ ਜਾਮ ਲੱਗ ਗਿਆ, ਇੰਨਾ ਕੀ ਇਕੱਠ ਸੀ ਕਿ ਸਾਡੇ ਤੋਂ ਲੰਗਰ ਨਹੀਂ ਸੀ ਪੂਰਾ ਹੋ ਰਿਹਾ। ਫਿਰ ਇੱਕ ਜੁਗਤ ਵਰਤੀ ਵੀ ਜਿਤਨੀ ਵੀ ਕੱਲ੍ਹ ਨੂੰ ਸੰਗਤ ਆਏਗੀ, ਬੀਬੀਓ ਵੀ ਤੁਸੀਂ 10-10 ਪ੍ਰਸ਼ਾਦੇ ਨਾਲ ਲੈ ਕੇ ਆਉਣੇ ਨੇ। ਤੇ ਉਸ ਵਕਤ ਉਹ ਸਮਾਂ ਬੜਾ ਸ਼ੌਂਕ ਵਾਲਾ ਸੀਗਾ। ਅੱਜ ਵੀ ਬੜਾ ਸ਼ੌਂਕ ਹੈ ਲੋਕਾਂ ਨੂੰ ਭਾਈ ਸਾਹਿਬ ਜੀ ਦੇ ਦੀਵਾਨ ਸੁਣਨ ਦਾ। ਇਹ ਨਹੀਂ ਗੱਲ ਹੈਗੀ, ਮੈਂ ਕੱਲ੍ਹ ਵੀ ਬੜੀ ਗੱਲ ਹੈ ਜ਼ੋਰ ਦੇ ਕੇ ਬੋਲੀ ਸੀ ਵੀ ਜੇ ਅੱਜ ਨੌਜਵਾਨਾਂ ਦੇ ਸਿਰਾਂ ਤੇ ਦਮਾਲੇ ਸਜਦੇ ਨੇ ਤੇ ਉਹ ਢੱਡਰੀਆਂ ਵਾਲਿਆਂ ਦੀ ਦੇਣ ਹੈ, ਉਹ ਢੱਡਰੀਆਂ ਵਾਲਿਆਂ ਦੀ ਜੀ ਦੇਣ ਹੈ। ਜੇ ਗਲਾਂ ਵਿੱਚ ਨੀਲੇ ਰੰਗ ਦੇ ਗਾਤਰੇ ਨੇ ਨਾ, ਦੂਰੋਂ ਹੀ ਪਤਾ ਲੱਗਦਾ ਸੀ ਵੀ ਇਹ ਢੱਡਰੀਆਂ ਵਾਲੇ ਮਹਾਂਪੁਰਖਾਂ ਦੇ ਦੀਵਾਨ ਸੁਣ ਕੇ ਆਏ ਹਨ। ਅੱਜ ਵੀ ਵੇਖੋ ਇਹ ਠਾਠਾਂ ਮਾਰਦਾ ਇਕੱਠ, ਹਜੇ ਇਸ ਦੀਵਾਨ ਦੀ ਕੋਈ ਲੋਸਮੈਂਟ ਨਹੀਂ, ਕੋਈ ਇਸ਼ਤਿਹਾਰ ਨਹੀਂ। ਅਸੀਂ ਇਸ਼ਤਿਹਾਰ ਛਪਾਏ, ਮਹਾਂਪੁਰਖ ਕਹਿੰਦੇ ਨਾ ਭਾਈ ਤੁਹਾਡੇ ਨਾਲ ਪਿਆਰ ਹੈ, ਬਸ ਅਸੀਂ ਆਵਾਂਗੇ ਜ਼ਰੂਰ। ਜੇ ਤੁਸੀਂ ਇਸ਼ਤਿਹਾਰ ਛਪਾ ਤੇ ਇਕੱਠ ਬਹੁਤ ਜ਼ਿਆਦਾ ਹੋ ਜਾਣਾ ਹੈ, ਤੇ ਇਸ ਕਰਕੇ ਇਸ਼ਤਿਹਾਰਾਂ ਦੀ ਲੋੜ ਨਹੀਂ, ਬਸ ਤੁਸੀਂ ਪ੍ਰੇਮ ਕੀਤਾ, ਅਸੀਂ ਪ੍ਰੇਮ ਦੇ ਨਾਲ ਹੀ ਤੁਹਾਡੇ ਕੋਲ ਆਵਾਂਗੇ। ਤੇ ਮੇਰੇ ਮਨ 'ਚ ਕਿਤੇ ਨਾ ਕਿਤੇ ਰੋਸ ਜ਼ਰੂਰ ਸੀ ਵੀ ਬਾਬਾ ਜੀ ਨੀਂਹ ਪੱਥਰ ਰੱਖ ਗਏ ਨੇ, ਪਰ ਕਦੇ ਪਰਤ ਕੇ ਇਹਨਾਂ ਨੇ ਪੁੱਛਿਆ ਨਹੀਂ ਵੀ ਦੀਵਾਨ ਲੈਣੇ ਨੇ। 2-3 ਵਾਰੀ ਗਏ, ਕਿਉਂਕਿ ਉੱਥੇ ਪਰਮੇਸ਼ਰ ਦਰਬਾਰ ਜੇ ਆਪਾਂ ਜਾਈਏ, ਮਹਾਂਪੁਰਖ ਕੋਈ ਸਾਡੇ ਵਾਸਤੇ ਵਿਹਲੇ ਥੋੜ੍ਹੀ ਨੇ। ਇਹਨਾਂ ਦੇ ਦੀਵਾਨ ਦਿਨ ਰਾਤ ਕਿਤੇ ਨਾ ਕਿਤੇ ਗਏ ਹੁੰਦੇ ਨੇ। ਜਦੋਂ ਜਾਈਦਾ ਸੀ ਕਦੇ ਮਿਲਦੇ ਕਦੇ ਨਾ ਮਿਲਦੇ, ਸਮਾਗਮ ਤਾਂ ਇੱਥੇ ਹੁੰਦੇ ਸਨ, ਪਰ ਥੋੜ੍ਹਾ ਜਿਹਾ ਮਨ ਵਿੱਚ ਹੈ ਸੀ ਵੀ ਯਾਰ ਭਾਈ ਸਾਹਿਬ ਉਹਨਾਂ ਨੇ ਇੱਥੇ ਨੀਂਹ ਪੱਥਰ ਰੱਖਿਆ ਵੀ ਕਿਉਂ ਨਹੀਂ ਆਉਂਦੇ ਹੈਗੇ। ਜਦੋਂ ਇਹਨਾਂ ਨੇ ਅਮਰੀਕਾ ਮੈਨੂੰ ਹਾਂ ਕੀਤੀ ਨਾ ਵੀ ਅਸੀਂ ਆਵਾਂਗੇ, ਤੇ ਸੱਚੀ ਗੱਲ ਇਹ ਮਨ ਵਿੱਚ ਬੜਾ ਸ਼ੌਂਕ ਹੋਇਆ। ਉਸ ਸ਼ੌਂਕ ਨੂੰ ਰੱਖ ਕੇ ਸਾਰਾ ਪੰਡਾਲ ਕੰਪਲੀਟ ਕਰਵਾਇਆ ਵੀ ਮੀਂਹ ਨਾ ਆ ਜਾਵੇ, ਕਿਧਰੇ ਮੌਸਮ ਨਾ ਖਰਾਬ ਹੋ ਜਾਵੇ, ਵੀ ਜੇ ਭਾਈ ਸਾਹਿਬ ਨੇ ਸਾਨੂੰ ਸਮਾਂ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ। ਅਸੀਂ ਤੇ ਇਹੀ ਅਰਦਾਸ ਕਰਾਂਗੇ ਵੀ ਇਹਨਾਂ ਦੇ ਦਿਨ ਰਾਤ ਦੀਵਾਨ ਚੱਲਣ, ਅੰਮ੍ਰਿਤ ਦਾ ਬਾਟਾ ਉਸੇ ਤਰ੍ਹਾਂ ਹੀ ਮਹਾਂਪੁਰਖ ਜਿਵੇਂ ਸੰਗਤਾਂ ਨੂੰ ਹੱਥ ਖੜੇ ਕਰਕੇ ਕਹਿੰਦੇ ਸਨ, ਜੋਸ਼ ਭਰਦੇ ਸਨ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਵੀ 16 16, 17 1700 ਬੰਦੇ ਨੂੰ ਇੱਕ ਇੱਕ ਦੀਵਾਨ ਦੇ ਵਿੱਚ ਅੰਮ੍ਰਿਤ ਛਕਾ ਦੇਣਾ, 5-5 ਹਜ਼ਾਰ ਬੰਦੇ ਨੂੰ ਵੀ ਅੰਮ੍ਰਿਤ ਛਕਾਇਆ ਗੁਰਮੁਖ ਪਿਆਰਿਓ। ਤੇ ਅੱਜ ਵੀ ਇਹਨਾਂ ਦੇ ਪਾਏ ਪੂਰਨਿਆਂ ਤੇ ਲੋਕ ਚੱਲਦੇ ਪਏ ਨੇ, ਐਸੀ ਗੱਲ ਨਹੀਂ। ਤਗੜੇ ਹੋ ਕੇ ਮਹਾਂਪੁਰਖਾਂ ਦੇ ਨਾਲ ਰਲੀਏ ਤਾਂ ਜੋ ਗੁਰੂ ਦੀ ਗੱਲ ਆਪਾਂ ਸੁਣ ਕੇ ਆਪਣਾ ਜੀਵਨ ਸਫਲਾ ਕਰ ਸਕੀਏ। ਕਿੰਨੇ ਪਿਆਰੇ ਬਚਨ ਬਾਬਾ ਜੀ ਨੇ ਸੁਣਾਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ। ਸੋ ਆਓ ਮਹਾਂਪੁਰਖਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਇਹਨਾਂ ਦੇ ਜਥੇ ਦਾ, ਸਾਰੇ ਸਿੰਘਾਂ ਦਾ, ਇਹਨਾਂ ਦੇ ਨਾਲ ਜਿਤਨੀ ਵੀ ਟੀਮ ਆਈ ਹੈ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਹੈ। ਮੇਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ, ਉਹਨਾਂ ਦੇ ਪੁੱਤਰ ਭਾਈ ਜਗਦੀਪ ਸਿੰਘ ਜੀ ਅਮਰੀਕਾ ਤੋਂ ਆਏ। ਅਸੀਂ ਇਕੱਠੇ ਹੀ ਹਾਂ, ਅੱਗੜ ਪਿੱਛੜ ਜਾਣਾ ਵੀ ਅਸੀਂ ਇਕੱਠੇ ਹੀ ਹੈ, ਉਹ ਵੀ ਅੱਗੇ ਪਿੱਛੇ ਹੀ, ਇਹਨਾਂ ਨੇ ਕਿਸੇ ਹੋਰ ਫਲੈਟ 'ਚ ਜਾਣਾ, ਅਸੀਂ ਕਿਸੇ ਹੋਰ 'ਚ ਜੀ। ਸੋ ਇਹਨਾਂ ਦਾ ਵੀ ਧੰਨਵਾਦ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਲਾਕੇ ਦੀਆਂ ਸੰਗਤਾਂ, ਬਦਨਪੁਰ ਦੀ ਸੰਗਤ ਨੇ ਇੰਨੀ ਕੀ ਸੇਵਾ ਕੀਤੀ ਹੈ, ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਰਹਿ ਗਏ ਵੀ ਮੈਂ ਇਹਨਾਂ ਦਾ ਧੰਨਵਾਦ ਕਰਾਂ। ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਜਿੱਥੇ ਬਦਨਪੁਰ ਦੀ ਸੰਗਤ, ਡੇਰਿਆਂ ਦੀ ਸੰਗਤ, ਮਹਿਮੂਦਪੁਰ ਦੀ ਸੰਗਤ, ਕਮਾਸਪੁਰ ਦੀ ਸੰਗਤ, ਸਾਰਿਆਂ ਨੇ ਬਹੁਤ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਆਉਣ ਵਾਲੇ ਸਮੇਂ ਵਿੱਚ ਜਦੋਂ ਆਪਾਂ ਗਰਮੀਆਂ ਦੇ ਦੀਵਾਨ ਰੱਖਦੇ ਹਾਂ, ਫਿਰ ਹੋਰ ਵੀ ਇਸ ਤੋਂ ਵੱਧ ਚੜ੍ਹ ਕੇ ਮਹਾਂਪੁਰਖਾਂ ਤੋਂ ਸਮਾਂ ਲੈ ਕੇ 2 ਜਾਂ 3 ਦੀਵਾਨਾਂ ਦਾ ਸਮਾਂ ਰੱਖਾਂਗੇ, ਫਿਰ ਆਪ ਜੀ ਨੇ ਇਸੇ ਤਰ੍ਹਾਂ ਹੀ ਸਹਿਯੋਗ ਦੇਣਾ ਹੈ। ਹੁਣ ਗੁਰਦੁਆਰਾ ਸਾਹਿਬ ਵੱਲੋਂ ਮਹਾਂਪੁਰਖਾਂ ਨੂੰ ਸਿਰੋਪਾਉ ਦਿੱਤਾ ਜਾਵੇਗਾ। ਸੋ ਬੇਨਤੀ ਕਰਾਂਗੇ ਗੁਰੂ ਘਰ ਦੇ ਪ੍ਰਧਾਨ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਅਤੇ ਇੱਥੋਂ ਦੇ ਜਥੇਦਾਰ ਭਾਈ ਪਰਮਿੰਦਰ ਸਿੰਘ ਜੀ, ਭਾਈ ਅਮਰਤਜੋਤ ਸਿੰਘ ਜੀ, ਇਹ ਸਾਰੇ ਮਹਾਂਪੁਰਖਾਂ ਨੂੰ ਸਨਮਾਨਿਤ ਕਰਨਗੇ ਜੀ। ਹੈੱਡ ਗ੍ਰੰਥੀ ਸਾਹਿਬ ਜੀ ਨੂੰ ਭੇਜਿਓ।
ਸੋ ਨਿਹਾਲ। ਮਹਿਲ ਸਿੰਘ ਜੀ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰਪੌ ਦੀ ਦਾਤ, ਜੋ ਵਿਸ਼ੇਸ਼ ਤੌਰ ਤੇ ਉਹ ਵੀ ਅਮਰੀਕਾ ਤੋਂ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ। ਬੋਲੇ ਸੋ ਨਿਹਾਲ। ਭਾਈ ਸੋਹਣ ਸਿੰਘ ਜੀ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਸਰਪੌ ਦੀ ਦਾਤ। ਭਾਈ ਜੋਗਾ ਸਿੰਘ ਜੀ ਨੂੰ ਵੀ ਬੇਨਤੀ ਹੈ, ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਸਰਪੌ ਦੀ ਦਾਤ।
ਪਰਮਿੰਦਰ ਸਿੰਘ ਜੀ ਨੂੰ ਬੇਨਤੀ ਹੈ, ਜਿਨ੍ਹਾਂ ਨੇ 20,000 ਇੱਟ ਇਸ ਸਥਾਨ ਤੇ ਕਾਰ ਸੇਵਾ ਦੇ ਵਿੱਚ ਦਿੱਤੀ, ਉਹਨਾਂ ਨੂੰ ਬੋਲੇ ਸੋ ਨਿਹਾਲ। ਪਰਮਿੰਦਰ ਸਿੰਘ ਜੀ ਲਾਡੀ, ਉਹਨਾਂ ਨੂੰ ਵੀ ਬੇਨਤੀ ਹੈ, ਬੋਲੇ ਸੋ ਨਿਹਾਲ। ਅਰੋੜਾ ਸਾਊਂਡ ਵਾਲਿਆਂ ਨੂੰ ਵੀ ਬੇਨਤੀ ਹੈ, ਗੁਰਸਾਹਿਬ ਟੀਵੀ ਵਾਲੇ ਉਹਨਾਂ ਨੂੰ ਵੀ ਬੇਨਤੀ ਹੈ, ਗੁਰੂ ਘਰ ਦੀਆਂ ਬਖਸ਼ਿਸ਼ਾਂ। ਕਰਤਾਰ ਟੀਵੀ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਕਿਉਂਕਿ ਸਮਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਭਾਈ ਅਵਤਾਰ ਸਿੰਘ ਜੀ ਨੂੰ ਵੀ ਬੇਨਤੀ ਹੈ, ਜਿਨ੍ਹਾਂ ਨੇ ਆ ਸਾਰਾ ਸ਼ੈੱਡ ਥੋੜੇ ਸਮੇਂ ਦੇ ਵਿੱਚ, ਭਾਈ ਜੋਗਾ ਸਿੰਘ, ਭਾਈ ਅਵਤਾਰ ਸਿੰਘ ਜੀ, ਬੋਲੇ ਸੋ ਨਿਹਾਲ। ਸੇਵਾ ਨਾਲ ਦੀ ਨਾਲ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਬੇਨਤੀ ਹੈ। ਭਾਈ ਬਲਕਾਰ ਸਿੰਘ ਜੀ ਨੂੰ ਬੇਨਤੀ ਹੈ ਸੈਦ ਖੇੜੀ ਤੋਂ, ਉਹ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਗਿਆਨੀ ਸੰਤੋਖ ਸਿੰਘ ਜੀ ਨੂੰ ਵੀ ਬੇਨਤੀ ਹੈ। ਬਾਬਾ ਬਲਦੇਵ ਸਿੰਘ ਜੀ ਜੋ ਦਿੱਲੀ ਤੋਂ, ਉਹਨਾਂ ਨੂੰ ਵੀ ਬੇਨਤੀ ਹੈ, ਗੁਰੂ ਘਰ ਦੀ ਬਖਸ਼ਿਸ਼ ਸਰਪਾਉ ਦੀ ਦਾਤ, ਉਹ ਵੀ ਸਰਪਾਉ ਦੀ ਦਾਤ ਲੈਣ ਦੀ ਕਿਰਪਾਲਤਾ ਕਰਨ ਜੀ। ਭਾਈ ਪਰਮਿੰਦਰ ਸਿੰਘ ਜੀ ਗੋਗਾ, ਜਿਨ੍ਹਾਂ ਨੇ ਸਾਰੀ ਦੇਖ ਰੇਖ ਹੇਠ ਸਾਰੇ ਸਮਾਗਮ ਦੀਆਂ ਤਿਆਰੀਆਂ, ਸ਼ੈੱਡ ਦੀਆਂ ਤਿਆਰੀਆਂ, ਲੰਗਰ ਹਾਲ ਦੀਆਂ ਤਿਆਰੀਆਂ। ਬੋਲੇ ਸੋ ਨਿਹਾਲ। ਭਾਈ ਸਾਹਿਬ ਜੀ ਦੇ ਭਰਾਤਾ, ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਸਮਾਗਮ। ਆਓ ਜੀ। ਗਿਆਨੀ ਸੰਤੋਖ ਸਿੰਘ ਜੀ, ਇਸ ਸਥਾਨ ਦੇ ਪ੍ਰਧਾਨ ਭਾਈ ਸਤਨਾਮ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ, ਗੁਰੂ ਘਰ ਦੀ ਬਖਸ਼ਿਸ਼ ਸਰਪਾਉ ਦੀ ਦਾਤ।
ਮਰੌੜੀ ਪਿੰਡ ਤੋਂ ਕੋਈ ਵੀ ਗੁਰਮੁਖ ਪਿਆਰੇ ਬੋਲੇ ਸੋ ਨਿਹਾਲ, ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ ਜੀ। ਮਰੌੜੀ ਪਿੰਡ ਤੋਂ ਭਾਈ ਸੁਰਿੰਦਰ ਸਿੰਘ ਜੀ, ਉਹ ਵੀ ਗੁਰੂ ਘਰ ਦੀ ਬਖਸ਼ਿਸ਼।
ਬੋਲੇ ਸੋ ਨਿਹਾਲ। ਭਾਈ ਹਰਪਾਲ ਸਿੰਘ ਜੀ ਸੋਢੀ ਜੀ ਨੂੰ ਬੇਨਤੀ ਹੈ, ਉਹਨਾਂ ਨੂੰ ਸਿਰੋਪਾਉ ਦਿੱਤਾ ਜਾਏਗਾ ਗੁਰੂ ਘਰ ਵੱਲੋਂ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ ਜੀਓ, ਸਾਡੇ ਕੋਲ ਜਿਹੜੇ ਸੇਵਾਦਾਰਾਂ ਦੀ ਲਿਸਟ ਹੈ ਉਹ ਮੇਰੇ ਕੋਲ ਸਾਰੇ ਨਾਂ ਹੈਗੇ ਨੇ, ਤਕਰੀਬਨ 100 ਬੰਦੇ ਦਾ ਨਾਂ ਹੈ ਤੇ ਅਸੀਂ ਉਹ ਕੱਲ੍ਹ ਨੂੰ ਸਾਰਿਆਂ ਦਾ ਨਗਰ ਵਿੱਚ ਜਾ ਕੇ ਸਨਮਾਨ ਕਰ ਦੇਣਾ ਹੈ ਜੀ। ਤੇ ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਕਮਾਸਪੁਰ ਵਾਲੇ, ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਕਮਾਸਪੁਰ ਵਾਲੇ, ਜਿਨ੍ਹਾਂ ਨੇ ਲੰਗਰਾਂ ਦੀ ਸੇਵਾ ਕੀਤੀ ਹੈ, ਤੇ ਭਾਈ ਸਾਹਿਬ ਭਾਈ ਜਾਨਪਾਲ ਸਿੰਘ ਜੀ ਦੇ ਸਹੁਰਾ ਸਾਹਿਬ ਭਾਈ ਸੋਹਣ ਸਿੰਘ ਜੀ, ਉਹਨਾਂ ਨੇ ਵੀ 50,000 ਰੁਪਈਆ ਭੇਜਿਆ ਹੈ। ਇਹਨਾਂ ਦੋਨਾਂ ਨੂੰ ਬਾਬਾ ਜੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਭਾਈ ਸਾਹਿਬ ਭਾਈ ਜਾਨਪਾਲ ਸਿੰਘ ਜੀ ਤੇ ਉਹਨਾਂ ਵੱਲੋਂ ਉਹਨਾਂ ਦੇ ਆਜੋ ਸ਼ੀਲਡ। ਬੋਲੇ ਸੋ ਨਿਹਾਲ। ਇਹਨਾਂ ਨੇ ਅੱਜ ਦੇ ਲੰਗਰਾਂ ਦੀ ਸੇਵਾ ਨਿਭਾਈ ਹੈ ਜੀ। ਸੋ ਸਾਧ ਸੰਗਤ ਜੀਓ, ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਨੇ ਮਨ ਵਿੱਚ ਇਹ ਨਹੀਂ ਰੱਖਣਾ ਵੀ ਬੋਲੇ ਸੋ ਨਿਹਾਲ। ਭਾਈ ਮਨਪ੍ਰੀਤ ਸਿੰਘ ਨੂੰ ਸਰੋਪਾ ਬਾਬਾ ਜੀ ਦੇ ਦਿਓ, ਅੱਜ ਇਹਦਾ ਜਨਮ ਦਿਨ ਹੈ ਜੀ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਆਓ ਆਜੋ। ਸੋ ਹੈ ਬਦਨਪੁਰ ਤੋਂ ਸੰਗਤ ਜਿਹੜੀ ਹੈ, ਇੱਕ ਮਿੰਟ ਬਾਬਾ ਜੀ, ਇਹਨਾਂ ਨੇ ਇੱਕ ਮਿੰਟ ਆ ਬੋਲੋ।
ਬਦਨਪੁਰ ਦੀਆਂ ਸੰਗਤਾਂ ਵੱਲੋਂ ਸੰਤ ਬਾਬਾ ਸੁਰਜੀਤ ਸਿੰਘ ਜੀ ਦਾ, ਕਿਉਂਕਿ ਉਹਨਾਂ ਦੇ ਇਲਾਕੇ ਦੇ ਵਿੱਚ ਆ ਦੇਖੋ ਜੰਗਲਾਂ ਦੇ ਵਿੱਚ ਮੰਗਲ ਲਾਏ ਨੇ। ਬਦਨਪੁਰ ਦੀ ਸੰਗਤ ਵੱਲੋਂ ਬਾਬਾ ਸੁਰਜੀਤ ਸਿੰਘ ਜੀ USA ਵਾਲਿਆਂ ਦਾ ਸਨਮਾਨ। ਬੋਲੇ ਸੋ ਨਿਹਾਲ। ਭਾਈ ਗੁਰਪ੍ਰੀਤ ਸਿੰਘ ਜੀ ਪਟਿਆਲੇ ਵਾਲਿਆਂ ਨੂੰ ਬੇਨਤੀ ਹੈ, ਇੱਕ ਸਰਪਾਉ ਆਪਾਂ ਭਾਈ ਗੁਰਪ੍ਰੀਤ ਸਿੰਘ ਜੀ ਪਟਿਆਲੇ ਵਾਲਿਆਂ ਨੂੰ ਵੀ ਬੇਨਤੀ ਹੈ। ਉਸ ਤੋਂ ਬਾਅਦ ਅਰਦਾਸ, ਫਿਰ ਸਤਿਗੁਰੂ ਜੀ ਆਪਣੇ ਨਿੱਜ ਸਥਾਨ ਵੱਲ ਚਾਲੇ ਮਾਰਨਗੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਲੈ ਕੇ ਸੰਗਤ ਨੇ ਫੇਰ ਭਾਈ ਜਾਣ ਦੀ ਕਿਰਪਾਲਤਾ ਕਰਨੀ ਹੈ। ਭਾਈ ਗੁਰਪ੍ਰੀਤ ਸਿੰਘ ਜੀ ਪਟਿਆਲੇ ਵਾਲੇ।
ਹੈਗਾ ਨਹੀਂ ਪਟਿਆਲਾ, ਆ ਗਿਆ ਆ ਗਿਆ।
ਬੋਲੇ ਸੋ ਨਿਹਾਲ। ਤੁਧ ਆਗੇ ਭਲਾ। ਸਤਿ ਸ਼੍ਰੀ ਅਕਾਲ। ਸਤਨਾਮ।
ਸਾਧ ਸੰਗਤ ਜੀ, ਲੰਗਰ ਤਿਆਰ ਹੈ। ਆਪ ਜੀ ਨੇ ਬੜੇ ਪਿਆਰ ਨਾਲ ਲੰਗਰ ਛਕ ਕੇ ਜਾਣਾ ਹੈ। ਪਹਿਲਾਂ ਮਹਾਰਾਜ ਸਰੂਪ ਆਪਣੇ ਨਿਜ ਧਾਮ ਤੇ ਜਾਣਗੇ। ਗੁਰੂ ਕੇ ਲੰਗਰ ਸਾਰੀ ਸੰਗਤ ਵਾਸਤੇ ਤਿਆਰ ਹੈ, ਛਕ ਕੇ ਜਾਇਓ ਜੀ। ਸਤਿਗੁਰਾਂ ਦੇ ਪਾਵਨ ਸਰੂਪ ਜਿਹੜੇ ਨੇ ਉਹ ਨਿਜ ਧਾਮ ਤੇ ਜਾਣ ਲੱਗੇ ਹਨ। ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਨੂੰ ਨਮਸਕਾਰ ਕਰਨੀ ਹੈ ਜੀ। ਜਿੱਥੇ ਜਾ
ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜ ਸੋ ਥਾਨ ਸੁਹਾਵਾ, ਰਾਮ ਰਾਜ ਗੁਰ ਸਿੱਖੀ ਸੋ ਥਾਨ ਭਾਲ ਲੈ ਧੁਰ ਮੁਖ ਲਾਵਾ, ਧੁਰ ਮੁਖ ਗੁਰ ਸਿੱਖਾਂ ਕੀ ਘਾਲ ਥਾਏ, ਜਿਨ ਹਰ ਨਾਮ ਧਿਆਵਾ, ਨਾਮ ਜਿਨ ਨਾਨਕ ਸਤਿਗੁਰ ਪੂਜਿਆ, ਜਿਨ ਨਾਨਕ ਸਤਿਗੁਰ।